ਅੱਜ ਲੁਧਿਆਣਾ ਸ਼ਹਿਰ ਦੇ ਵਿੱਚ ਸ਼੍ਰੋਮਣੀ Akali Dal ਦੇ ਵੱਲੋਂ ਲੈਂਡ ਪੁਲਿੰਗ ਪਾਲਿਸੀ ਦੇ ਵਿਰੁੱਧ ਵੱਡਾ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਲੁਧਿਆਣਾ ਦੇ ਡੀਸੀ ਦਫ਼ਤਰ ਦੇ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਸ਼੍ਰੋਮਣੀ Akali Dal ਦੇ ਵਰਕਰ ਜਿਹੜੇ ਨੇ ਬੱਸਾਂ ਦੇ ਵਿੱਚ ਤੁਹਾਨੂੰ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਜਿਹੜਾ ਇਸ ਲੈਂਡ ਪੁਲਿੰਗ ਪਾਲਿਸੀ ਦੇ ਵਿਰੁੱਧ ਲੁਧਿਆਣਾ ਦੇ ਗਲਾਡਾ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ, ਧਰਨਾ ਦਿੱਤਾ ਗਿਆ ਸੀ, ਤਾਂ ਜਿਸ ਤੋਂ ਬਾਅਦ ਪੰਦਰਾਂ ਜੁਲਾਈ ਨੂੰ ਪੰਦਰਾਂ ਜੁਲਾਈ ਨੂੰ ਜਿਹੜੀ ਕਾਲ ਦਿੱਤੀ ਗਈ ਸੀ ਕਿ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਜਾਏਗਾ, ਜਿਸ ਤੋਂ ਬਾਅਦ ਇਸ ਨੂੰ ਮੌਸਮ ਨੂੰ ਦੇਖਦੇ ਹੋਏ ਜਿਹੜਾ ਹੈ ਬਾਈ ਜੁਲਾਈ ਦੀ ਤਰੀਕ ਰੱਖ ਦਿੱਤੀ ਸੀ। ਤਾਂ ਬਾਈ ਜੁਲਾਈ ਦੀ ਤਰੀਕ ਹੈ, ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸ਼੍ਰੋਮਣੀ Akali Dal ਦੇ ਵਰਕਰ ਇੱਥੇ ਪਹੁੰਚ ਚੁੱਕੇ ਹੋਏ ਨੇ। ਤਾਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ, ਅੱਜ ਇੱਥੇ ਲੁਧਿਆਣਾ ਸ਼ਹਿਰ ਦੇ ਵਿੱਚ ਪਹੁੰਚੇ ਹੋ, ਕਿਹੜੀ ਜਗ੍ਹਾ ਤੇ ਆਏ ਹੋ, ਕੀ ਨਾਮ ਹੈ ਤੁਹਾਡਾ?
ਜੀ, ਮੈਂ ਸੁਖਬੀਰ ਸਿੰਘ ਗਿੱਲ, ਹਲਕਾ ਮੋਗਾ ਤੋਂ ਯੂਥ Akali Dal ਦਾ ਪ੍ਰਧਾਨ ਹਾਂ। ਅੱਜ ਸ਼੍ਰੋਮਣੀ Akali Dal ਵੱਲੋਂ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਕਾਲ ਦਿੱਤੀ ਗਈ ਸੀ ਤੇ ਵੱਡੀ ਗਿਣਤੀ ਦੇ ਵਿੱਚ ਸਾਰੇ ਪੰਜਾਬ ਵੱਲੋਂ ਇੱਥੇ ਇੱਕ ਧਰਨਾ ਲਾਇਆ ਗਿਆ ਡੀਸੀ ਦਫ਼ਤਰ ਦੇ ਬਾਹਰ। ਜਿਹੜੀ ਲੈਂਡ ਪੂਲਿੰਗ ਪਾਲਿਸੀ ਸਰਕਾਰ ਨੇ ਚਲਾਈ ਹੈ, ਉਹਦੇ ਵਿਰੁੱਧ ਇਹ ਰੋਸ ਪ੍ਰਦਰਸ਼ਨ ਹੈ Akali Dal ਦਾ ਤੇ ਸਖਤ ਸਟੈਂਡ Akali Dal ਨੇ ਲਿਆ ਕਿ ਪੰਜਾਬ ਦੀ ਇੱਕ ਵੀ ਕਿੱਲਾ ਉਪਜਾਊ ਜ਼ਮੀਨ ਅਕਵਾਇਰ ਨਹੀਂ ਹੋਣ ਦੇਵਾਂਗੇ। ਜਿਹੜੇ ਐਗਜ਼ਿਸਟਿੰਗ EMPLOYEE ਆ, ਉਹਨਾਂ ਨੂੰ ਦੇਣ ਲਈ ਤਾਂ ਸਰਕਾਰ ਕੋਲ ਤਨਖਾਹ ਹੈ ਨਹੀਂ, ਤੇ ਲੈਂਡ ਐਕਵਾਇਰ ਕਰਕੇ ਜਿਹੜਾ ਕਰੋੜ ਵਾਲਾ ਕਿੱਲਾ ਉਹ ਪੰਜਾਹ ਲੱਖ ਰੁਪਏ ਉਹਦਾ ਰੇਟ ਜਿਹੜਾ ਕਰਕੇ ਤੇ ਲੋਕਾਂ ਨੂੰ ਬਹੁਤ ਵੱਡਾ ਨੁਕਸਾਨ ਇਹਦੇ ਨਾਲ ਹੋਊਗਾ ਤੇ Akali Dal ਇਹਦੇ ਸਖਤ ਖਿਲਾਫ ਹੈ ਤੇ ਇਹ ਚੀਜ਼ ਨਹੀਂ ਹੋਣ ਦੇਵਾਂਗੇ।
ਇੱਕ ਵੱਡੀ ਗੱਲ ਜਿਹੜੀ ਉਹਨਾਂ ਦੇ ਵੱਲੋਂ ਆਖੀ ਗਈ ਹੈ ਕਿ ਐਲ ਓ ਆਈ ਜਿਹੜੀ ਆ ਉਹ ਜਾਰੀ ਕੀਤੀ ਜਾਏਗੀ, ਪੰਜਾਹ ਹਜ਼ਾਰ ਰੁਪਏ ਜਿਹੜਾ ਕਿਸਾਨ ਨੂੰ ਪਹਿਲਾਂ ਚੈੱਕ ਦਿੱਤਾ ਜਾਏਗਾ, ਜਿਸ ਤੋਂ ਬਾਅਦ ਜਦੋਂ ਸ਼ੁਰੂਆਤ ਹੋਏਗੀ ਜ਼ਮੀਨ ਐਕਵਾਇਰ ਦੀ ਕੰਮ ਕਰਨ ਦੀ ਤਾਂ ਇੱਕ ਲੱਖ ਰੁਪਈਆ ਸਾਲ ਦਾ ਫਿਰ ਦਿੱਤਾ ਜਾਏਗਾ।
ਇਹ ਬਿਲਕੁਲ ਇੱਕ ਖੋਖਲਾ ਪ੍ਰੋਸੈਸ ਹੈ, ਇਹਦੇ ਵਿੱਚੋਂ ਕੁਝ ਵੀ ਨਿਕਲਣਾ ਨਹੀਂਗਾ। ਇਹ ਨਾ ਕੋਈ ਵੀ ਕਿਸਾਨ ਹੈ ਜਿਹੜਾ ਉਹ ਇਹਦੇ ਲਈ ਰਾਜੀ ਨਹੀਂਗਾ। ਮੋਗੇ ਜ਼ਿਲ੍ਹੇ ਦੀਆਂ ਪੰਜ ਸੌ ਚਾਲੀ ਕਿੱਲਾ ਜ਼ਮੀਨ ਇਹਦੇ ਵਿੱਚ ਆਈ ਹੈ ਤੇ ਮੋਗੇ ਜ਼ਿਲ੍ਹੇ ਦੇ ਵਿੱਚ ਅਸੀਂ ਪਰਸਨਲੀ ਦੇਖਿਆ ਕਿ ਕਿਸਾਨਾਂ ਦੇ ਵਿੱਚ ਕਿੱਡਾ ਵੱਡਾ ਰੋਸ ਹੈ। ਇਸ ਕਰਕੇ ਸ਼੍ਰੋਮਣੀ Akali Dal ਕਿਸਾਨਾਂ ਤੇ ਮਜ਼ਦੂਰਾਂ ਦੀ ਆਵਾਜ਼ ਪਹਿਲੇ ਦਿਨ ਤੋਂ ਚੱਕ ਰਿਹਾ ਤੇ ਚੱਕਦਾ ਰਹੇਗਾ। ਇਸ ਕਰਕੇ Akali Dal ਇਹਦੇ ਸਖਤ ਖਿਲਾਫ ਹੈ ਤੇ ਇੱਕ ਵੀ ਕਿੱਲਾ ਜ਼ਮੀਨ ਹੈ ਜਿਹੜੀ ਐਕਵਾਇਰ ਨਹੀਂ ਹੋਣ ਦੇਵਾਂਗੇ।
ਇੱਥੇ ਪਹੁੰਚੇ ਹੋ, ਕਿੰਨਾ ਕੁ ਸਮਾਂ ਲੱਗਿਆ, ਕਿੱਥੋਂ ਕਿੱਥੋਂ ਦੀ ਸ਼੍ਰੋਮਣੀ Akali Dal ਦੇ ਵਰਕਰ ਪਹੁੰਚ ਰਹੇ ਨੇ, ਕਿਉਂਕਿ ਬਰਸਾਤ ਸਵੇਰ ਤੋਂ ਹੀ ਪੈ ਰਹੀ ਹੈ ਤੇ ਕਾਫੀ ਦਿੱਕਤਾਂ ਵੀ ਆਈਆਂ ਹੋਣਗੀਆਂ।
ਬਿਲਕੁਲ ਜੀ, ਸਵੇਰ ਦੀ ਬਰਸਾਤ ਪੈ ਰਹੀ ਹੈ, ਪਰ ਜਿਹੜਾ ਸ਼੍ਰੋਮਣੀ Akali Dal ਦੇ ਵਰਕਰ ਹੈ ਉਹਨਾਂ ਦੇ ਵਿੱਚ ਪੂਰਾ ਜਜ਼ਬਾ ਸੀ, ਪੂਰਾ ਹੌਸਲਾ ਸੀ। ਯੂਥ ਵੱਡੀ ਗਿਣਤੀ ਦੇ ਵਿੱਚ ਤੇ ਸ਼ਮੂਲੀਅਤ ਕਰਨ ਆਇਆ ਤੇ ਬਿਲਕੁਲ ਵੀ ਇਸ ਚੀਜ਼ ਦੀ ਅੜਚਨ ਕਿਸੇ ਨੇ ਨਹੀਂ ਮੰਨੀ। ਵੱਡੀ ਗਿਣਤੀ ਦੇ ਵਿੱਚ ਇੱਥੇ ਸਾਰੇ ਪੰਜਾਬ ਭਰ ਚੋਂ ਲੋਕ ਪਹੁੰਚੇ ਆ ਤੇ ਇੱਥੇ ਬਹੁਤ ਵੱਡੀ ਗਿਣਤੀ 'ਚ ਇੱਥੇ ਜਾਮ ਲੱਗਿਆ ਹੋਇਆ, ਚਾਰੇ ਪਾਸੇ ਬੱਸਾਂ ਤੇ ਗੱਡੀਆਂ ਦਾ ਜਾਮ ਇੱਥੇ ਲੱਗਿਆ ਹੋਇਆ। ਵੱਡੇ ਵੱਡੇ ਕਾਫਲੇ ਦੂਰੋਂ ਆ ਰਹੇ ਆ ਜੀ। ਅਸੀਂ ਮੋਗੇ ਤੋਂ ਸੰਜੀਤ ਸਿੰਘ ਸਨੀ ਗਿੱਲ ਸਾਡੇ ਹਲਕਾ ਇੰਚਾਰਜ ਹੈ, ਉਹਨਾਂ ਦੀ ਅਗਵਾਈ ਦੇ ਵਿੱਚ ਇੱਥੇ ਵੱਡਾ ਕਾਫਲਾ ਲੈ ਕੇ ਪਹੁੰਚੇ ਹਾਂ।
ਸੋ ਬਿਲਕੁਲ ਸ਼੍ਰੋਮਣੀ Akali Dal ਦੇ ਵਰਕਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨਾ ਕੁ ਜਜ਼ਬਾ ਭਰਿਆ ਹੋਇਆ ਕਿ ਕਹਿੰਦੇ ਨੇ ਕਿ ਲੈਂਡ ਪੁਲਿੰਗ ਪਾਲਿਸੀ ਦੇ ਵਿਰੁੱਧ ਜਿਹੜਾ ਅਸੀਂ ਇੱਥੇ ਪਹੁੰਚ ਕੇ ਪ੍ਰਦਰਸ਼ਨ ਕਰ ਰਹੇ ਹਾਂ, ਤਾਂ ਸਵੇਰ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼੍ਰੋਮਣੀ Akali Dal ਦੇ ਵਰਕਰ ਨੇ ਉਹ ਇੱਥੇ ਪਹੁੰਚਣੇ ਸ਼ੁਰੂ ਹੋਏ ਹੋਏ ਸੀ। ਗੱਲਬਾਤ ਕਰਦੇ ਆ। ਬਾਈ ਜੀ, ਅੱਜ ਇੱਥੇ ਪਹੁੰਚੇ ਹੋ, ਕਿਹੜੀ ਜਗ੍ਹਾ ਤੋਂ ਪਹੁੰਚੇ ਹੋ ਤੇ ਕਿੰਨੇ ਵਜੇ ਇੱਥੇ ਪਹੁੰਚੇ ਹੋ?
ਅਸੀਂ ਮੋਗੇ ਜ਼ਿਲ੍ਹੇ ਦੀ ਅਗਵਾਈ ਕਰਕੇ ਸਮੁੱਚੀ ਯੂਥ Akali Dal ਦੀ ਟੀਮ ਆਪਣੇ ਨਾਲ ਲੈ ਕੇ ਇੱਥੇ ਸਰਦਾਰ ਸੰਜੀਤ ਸਿੰਘ ਸਣੀ ਗਿੱਲ ਦੇ ਨਾਲ ਇੱਥੇ ਪਹੁੰਚੇ ਜੀ। ਤੇ ਸਮਾਂ ਚਲੋ ਦਸ ਵਜੇ ਦਾ ਹੀ, ਬਾਰਿਸ਼ ਦੇ ਕਾਰਨ ਬਣ ਕੇ ਕਾਫੀ ਜਾਮ ਮਿਲਿਆ, ਜਗਰਾਉਂ ਸ਼ਹਿਰ ਵਿੱਚ ਕਾਫੀ ਜਾਮ ਸੀ, ਮੋਗੇ ਸ਼ਹਿਰ ਤੋਂ ਨਿਕਲਦੇ ਹੋਏ ਕਾਫੀ ਜਾਮ ਮਿਲਿਆ, ਇਸ ਕਰਕੇ ਥੋੜ੍ਹਾ ਲੇਟ ਹੋ ਗਿਆ। ਚਲੋ ਬਾਰਿਸ਼ ਦਾ ਮੌਸਮ ਆ, ਤਾਂ ਵੀ ਵਰਕਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਇੰਨੇ ਜਜ਼ਬਾਤ ਆ, ਸਾਰੇ ਵਰਕਰ ਆਪਦਾ ਕੰਮਕਾਰ ਛੱਡ ਕੇ ਇੱਥੇ ਪਹੁੰਚੇ ਆ ਜੀ ਅੱਜ। ਵਜ੍ਹਾ ਕੀ ਆ? ਸਿਰਫ ਉਹਨਾਂ ਨੂੰ ਪਤਾ Akali Dal ਇੱਕੋ ਇੱਕ ਪਾਰਟੀ ਆ ਕਿਹੜਾ ਸਾਡੇ ਮਸਲੇ ਹੱਲ ਕਰਾ ਸਕਦਾ ਜੀ।
ਜੀ, ਸੋ ਕੀ ਕਹਿਣਾ ਚਾਹੋਗੇ, ਕਿੰਨਾ ਕੁ ਇਕੱਠ ਦੇਖਣ ਨੂੰ ਮਿਲ ਰਿਹਾ?
ਹਾਂਜੀ,
ਮੀਂਹ ਦੇ ਨਾਲ ਪ੍ਰਭਾਵ ਪਿਆ ਕੋਈ ਜਾਂ ਫਿਰ ਸ਼੍ਰੋਮਣੀ Akali Dal ਦੇ ਵਰਕਰ ਵੱਧ ਚੜ ਕੇ ਇੱਥੇ ਪਹੁੰਚ ਰਹੇ ਨੇ?
ਇੱਕ ਤਾਂ ਆਪਾਂ ਕਹਿ ਸਕਦੇ ਵਰਕਰ ਤਾਂ ਆਏ ਆਏ, ਕਿਹੜੇ ਆਮ ਇਨਸਾਨ ਆ, ਆਮ ਕਿਸਾਨ ਆ, ਉਹ ਵੀ ਆਪਣੇ ਨਾਲ ਆਏ ਆ, ਕਿਉਂਕਿ ਉਹਨਾਂ ਨੂੰ ਪਤਾ ਕਿ ਅੱਜ ਅਸੀਂ Akali Dal ਦੇ ਨਾਲ ਖੜਾਂਗੇ ਤਾਂ ਹੀ ਸਾਨੂੰ ਸਾਡਾ ਹੱਕ ਮਿਲ ਸਕਦਾ, ਨਾ ਹੀ ਹੋਰ ਕਿਸੇ ਪਾਰਟੀ ਨੇ ਇਹਨਾਂ ਨੂੰ ਇਹਨਾਂ ਦਾ ਹੱਕ ਦਿਵਾਉਣਾ ਵਾ, ਨਾ ਕੋਈ ਕਿਸੇ ਨੇ ਇੰਨੇ ਮੀਂਹ ਵਿੱਚ ਜਾਂ ਹੋਰ ਕੋਈ ਵੀ ਗੱਲਬਾਤ ਹੁੰਦੀ ਹੈ ਕਿਸੇ ਨੇ ਅਗਵਾਈ ਕਰ ਸਕਦਾ। ਇੱਕ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਆ ਕਿੰਨਾਂ ਨੇ ਇਹਨਾਂ ਨੂੰ ਵਾਅਦਾ ਕੀਤਾ ਤੇ ਸਾਰਿਆਂ ਨੂੰ ਪਤਾ ਸੁਖਬੀਰ ਸਿੰਘ ਬਾਦਲ ਜੀ ਦੀ ਜੋ ਜ਼ੁਬਾਨ ਆ ਉਹ ਉਹਦੇ ਤੇ ਖਰੇ ਉਤਰਦੇ ਆ, ਸਿਰ ਲਹਿੰਦਾ ਲਹਿ ਜੇ ਪਰ ਉਹ ਕਿਸਾਨਾਂ ਦੇ ਨਾਲ ਖੜਨਗੇ ਜੀ।